ਇੱਕ ਇਨਫਰਮੇਸ਼ਨ ਮਿਲੀ ਸੀ 11 ਤਰੀਕ ਨੂੰ ਕਿ ਇੱਕ ਜਵੇਦ ਅਲੀ ਨਾਮ ਦਾ ਲੜਕਾ ਸੀਗਾ ਜੋ ਕਿ ਦੀਪਕ ਠੱਬਾ ਗ੍ਰੋਥ ਸੈਂਟਰ 400 ਗੱਲਾ ਦੇ ਵਿੱਚ ਇੱਕ ਠੱਬੇ ਦੇ ਉੱਪਰ ਕੰਮ ਕਰਦਾ ਸੀਗਾ ਇਸ ਲੜਕੇ ਦੀ ਜਿਹੜੀ ਸਿਰ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਸੀਗੀ ਇਹਦੇ ਸਿਰ ਦੇ ਵਿੱਚ ਬਲੰਟ ਇੰਜਰੀ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਦੀ ਮੌਤ ਹੋਣ ਕਰਕੇ ਨਾ ਸੀ ਇਸ ਸੰਬੰਧ ਵਿੱਚ ਥਾਣਾ ਸਦਰ ਬਠਿੰਡਾ ਵਿੱਚ ਮੁਕੱਦਮਾ ਨੰਬਰ 25 ਅੰਡਰ ਸੈਕਸ਼ਨ 110 ਤੇ ਜੋ ਕਿ 302 ਆਪੀਸੀ ਰਿਲੇਵੈਂਟ ਹੈਗਾ ਮੈਟਰ ਦੇ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਕੀਤਾ ਸੀਗਾ ਇਸ ਸਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਇਸ ਦੇ ਮਾਰਨ ਵਾਲੇ ਵਿਅਕਤੀਆਂ ਦੇ ਪਿੱਛੇ ਜਿਹੜੇ ਸੀਗੀ ਕਿਸੇ ਵੀ ਦੀ ਆਈਡੈਂਟੀਫਿਕੇਸ਼ਨ ਨਹੀਂ ਹੋ ਸਕੀ ਸੀਗੀ ਸੋ ਇਸ ਸਬੰਧ ਦੇ ਵਿੱਚ ਡੀਐਸਪੀ ਡੀ ਸਰਦਾਰ ਮਨਜੀਤ ਸਿੰਘ ਦੀ ਗਵਈ ਦੇ ਵਿੱਚ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਸਾਡੇ ਪ੍ਰੋਵੀਜ਼ਨਲ ਆਈਪੀਐਸ ਸ਼੍ਰੀ ਅਰੰਭਵ ਜੈਨ ਜੀ ਐਸਐਚਓ ਸਦਰ ਤੇ ਸਾਡੇ ਸੀਆਈਐਨ ਇੰਚਾਰਜ ਸ਼੍ਰੀ ਨਪਰੇ ਸਿੰਘ ਜੀ ਇਹਨਾਂ ਨੇ ਦੋਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਜਿਹੜੇ ਮੁਕੱਦਮੇ ਦੇ ਵਿੱਚ ਦੋਸ਼ੀ ਵਾਂਟਡ ਸੀਗੇ ਇਸ ਇਨਸੀਡੈਂਟ ਦੇ ਪਿੱਛੇ ਦੋਸ਼ੀ ਸੀਗੇ ਉਹਨੂੰ ਡਰੇਸ ਕਰ ਲਿਆ ਇਹਦੇ ਵਿੱਚ ਵਿਕਰਮਜੀਤ ਸਿੰਘ ਤੇ ਸੰਦੀਪ ਸਿੰਘ ਇਹ ਦੋਨੋਂ ਨੂੰ ਅਸੀਂ 12 ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਇੱਕ ਤੀਸਰਾ ਦੋਸ਼ੀ ਜੋ ਨਾਇਲ ਜੋ ਕਿ ਹੈਗਾ ਸੀਗਾ ਉਹਨੂੰ ਅਸੀਂ 13 ਤਰੀਕ ਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੌਰਾਨੇ ਸਾਹਮਣੇ ਆਇਆ ਕਿ ਇਹ ਤਿੰਨ ਜਿਹੜੇ ਬੰਦੇ ਸੀਗੇ ਇਹਨਾਂ ਦੀ ਜਵੇਦ ਅਲੀ ਨਾਲ ਪਹਿਲਾਂ ਕਿਸੇ ਗੱਲ ਤੋਂ ਟਕਰਾਰ ਹੋਈ ਸੀਗੀ ਉਸ ਦੇ ਪਿੱਛੇ ਇਹ ਉੱਥੇ ਇਹਦੇ ਢਾਬੇ ਦੇ ਉੱਪਰ ਜਦੋਂ ਪਹੁੰਚੇ ਤਿੰਨੇ ਬੰਦੇ ਚਲੇ ਗਏ ਸੀਗੇ ਤਾਂ ਇੱਥੇ ਜਾ ਕੇ ਫਿਰ ਜਵੇਦ ਨਾਲ ਇਹਦੀ ਟਕਰਾਰ ਹੋ ਗਈ ਤਾਂ ਇਹਨਾਂ ਤਿੰਨਾਂ ਨੇ ਜਿਹੜੇ ਉੱਥੇ ਰੋੜੇ ਪਏ ਸੀਗੇ ਈਟਾ ਰੋੜੇ ਪਏ ਸੀਗੇ ਉਹ ਰੋੜੇ ਮਾਰ ਮਾਰ ਕੇ ਜਿਹੜਾ ਉਹਦਾ ਸੀਗਾ ਸਿਰ ਦੇ ਵਿੱਚ ਜਦੋਂ ਰੋੜੇ ਵੱਜੇ ਤਾਂ ਉਹਦੇ ਨਾਲ ਉਹਦੀ ਡੈਥ ਹੋ ਗਈ ਸੋ ਇਹਨਾਂ ਨੇ ਰੋੜੇ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀਗੇ ਤੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਇਹਨਾਂ ਤਿੰਨਾਂ ਦੀ ਜਿਹੜੀ ਪਛਾਣ ਹੈਗੀ ਹੈ ਸੀਸੀਟੀਵੀ ਫੁਟੇਜ ਨਾਲ ਜਿਹੜਾ ਟੈਕਨੀਕਲ ਐਵੀਡੈਂਸ ਉਹਦੇ ਜਿਹੜੇ ਸਾਡੀ ਟੀਮਾਂ ਲੱਗੀਆਂ ਸੀ ਉਹਨਾਂ ਤੋਂ ਹੋਈ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਕੰਮ ਕਰਦੇ ਹੋਏ ਪਹਿਲਾ 12 ਤਰੀਕ ਨੂੰ ਵਿਕਰਮਜੀਤ ਨੂੰ ਤੇ ਸੰਦੀਪ ਨੂੰ ਗ੍ਰਫਤਾਰ ਕੀਤਾ ਤੇ 13 ਤਰੀਕ ਨੂੰ ਅਸੀਂ ਜਿਹੜਾ ਹੈਗਾ ਜੋ ਨਾਲ ਦੋਸ਼ੀ ਜਿਹੜਾ ਤੀਜਾ ਦੋਸ਼ੀ ਸੀ ਉਹਨੂੰ ਗ੍ਰਫਤਾਰ ਕਰ ਲਿਆ ਸੋ ਇਸ ਮਾਰਦਰ ਦੇ ਵਿੱਚ ਜਿਹੜੇ ਤਿੰਨੇ ਦੋਸ਼ੀ ਜਿਨ੍ਹਾਂ ਨੇ ਜ਼ਾਮ ਦਿੱਤਾ ਸੀਗਾ ਜਵੇਦ ਅਲੀ ਦੇ ਕਤਲ ਦੇ ਵਿੱਚ ਉਹ ਤਿੰਨਾਂ ਦੋਸ਼ੀਆਂ ਨੂੰ ਗ੍ਰਫਤਾਰ ਕਰ ਲਿਆ ਫਰਦਰ ਜਿਹੜੇ ਹੈਗੇ ਅਸੀਂ ਇਹਨਾਂ ਨੂੰ ਰਮਾਂਤ ਉੱਤੇ ਲੈ ਕੇ ਫਰਦਰ ਜਿਹੜੀ ਇੰਟਰੋਗੇਸ਼ਨ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਜੀ ਇਹ ਆਇਆ ਕਿ ਮੈਂ ਇਥੇ ਥੰਡੇ ਰਹਿ ਪਰਵਾਹ ਨਹੀਂ ਸੀ ਕੀਤਾ ਇਹ ਉੱਥੇ ਦੀਪਕ ਢੱਬਾ ਹੈਗਾ ਉੱਥੇ ਕੰਮ ਕਰਦਾ ਸੀਗਾ ਤੇ ਕਾਫੀ ਦੇਰ ਤੋਂ ਉੱਤੇ ਉਸ ਟਾਬੇ ਦੇ ਉੱਪਰ ਜਿਵੇਂ ਉਹਨੇ ਤਾਂ ਟਾਬੇ ਵਾਲੇ ਦੇ ਕਹਿੰਦੇ ਉੱਤੇ ਇਹ ਕੰਮ ਕਰ ਰਿਆ ਸੀਗਾ ਤੇ ਮਜ਼ਦੂਰੀ ਟਾਈਪ ਕਰਦਾ ਸੀਗਾ ਤੇ ਇਹਦੀ ਜਿਹੜੇ ਬਾਕੀ ਤਿੰਨ ਦੋਸ਼ੀ ਨੇ ਇਹ ਰੇਲਵੇ ਲਾਈਨਾਂ ਬਠਿੰਡਾ ਪਾਰ ਜਿਹੜਾ ਹੈਗਾ ਸਿਲਵਰ ਸਿਟੀ ਕਲੋਨੀ ਦੇ ਨੇੜੇ ਰਹਿੰਦੇ ਆ ਉੱਥੇ ਇਹਦੀ ਇਹਨਾਂ ਨਾਲ ਟਕਰਾਰ ਹੋ ਗਈ ਤੇ ਜਿਹੜਾ ਵਿਕਰਮਜੀਤ ਸੀਗਾ ਤੇ ਸੰਦੀਪ ਸੀਗਾ ਇਹਨਾਂ ਨੂੰ ਐ ਲੱਗਿਆ ਵੀ ਸਾਡੀ ਜਿਹੜੀ ਹੈਗੀ ਮਦਰ ਨੂੰ ਇਹਨੇ ਮੜਾ ਚੰਗਾ ਗਿਆ ਉਸ ਤੋਂ ਬਾਅਦ ਇਹ ਤਿੰਨੇ ਦੋਸ਼ੀ ਉਸੇ ਰੰਜਾਸ਼ ਦੇ ਚੌਥੇ ਜਦੋਂ ਪਹੁੰਚ ਜਾਂਦੇ ਆ ਉੱਥੇ ਪਹੁੰਚ ਕੇ ਦੁਬਾਰਾ ਇਹਨਾਂ ਨਾਲ ਲੜਾਈ ਝਗੜਾ ਹੋਇਆ ਤਾਂ ਜਿਹੜੇ ਇੱ ਉਹਦੇ ਨਾਲ ਇਹਨਾਂ ਨੇ ਇਹਦਾ ਕਤਲ ਕਰ ਦਿੱਤਾ। ਜਿਹੜੇ ਪਟਾਰੋਂ ਦੇ ਨਾਲ ਕਤਲ ਹੋਇਆ। ਜੀ ਉੱਥੇ ਹੀ ਬਰਾਮਦ ਹੋਏ ਐ ਜਿਹੜੇ ਤੋਪੂਰੇ। ਹਾਂ ਉਹ ਇਟਾ ਰੋੜੇ ਜਿਹੜੇ ਸੀਗੇ ਅਸੀਂ ਮੌਕੇ ਦੇ ਉੱਤੇ ਹੀ ਬਰਾਮਦ ਕਰ ਲਏ ਸੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕੀਤੇ ਆ ਇਹ ਤਿੰਨ ਸੀਗੇ ਜਿਹੜੀ ਬਰਾਮਦ ਹੋਈ ਸਕੇ। ਇਹ ਕਿੱਥੋਂ ਲੈ ਗਏ ਨੇ ਇਹ ਤਿੰਨੇ ਜਿਹੜੇ ਦੋਸ਼ੀ ਨੇ ਸਿਲਵਰ ਸਿਟੀ ਬਠਿੰਡਾ ਦੇ ਰਹਿਣ ਵਾਲੇ ਨੇ ਆਪਣੇ ਲੋਕਲ ਬਠਿੰਡਾ ਦੇ ਵਾਸੀ ਨੇ। ਬਠਿੰਡਾ ਦਾ ਕੀ ਕਰਦੇ? ਇਹ ਤਿੰਨੇ ਜਿਹੜੇ ਹੈਗੇ ਨੇ ਫਿਲਹਾਲ ਦਾ ਜਿਹੜਾ ਕੋਈ ਕੰਮ ਨਹੀਂ ਕਰਦੇ ਬੇਰੁਜ਼ਗਾਰ ਨੇ। ਇਹ ਅਹ ਅਹ ਹਰਦਾ ਜਿਹੜੀ ਹੈਗੀ ਇਨਵੈਸਟੀਗੇਸ਼ਨ ਇਸ ਬੰਦੇ ਦੇ ਜਿਹੇ ਕਰ ਰਹੇ ਨੇ। ਥਾਂ ਦੇ ਕੈਮਰੇ ਵਗੈਰਾ ਲੱਗੇ ਸੀ ਨਹੀਂ। ਨਹੀਂ ਕੈਮਰੇ ਉੱਥੇ ਮੌਕੇ ਦੇ ਉੱਪਰ ਕੋਈ ਕੈਮਰਾ ਨਹੀਂ ਸੀਗਾ। ਬਟ ਆਸ-ਪਾਸ ਜਿਵੇਂ ਡੀਐਸਪੀ ਡੀ ਸਾਹਿਬ ਨੇ ਐਸਐਚਓ ਸਦਰ ਬਠਿੰਡਾ ਤੇ ਸੀਆਜੀ ਦੀ ਵਕ ਵਕ ਟੀਮਾਂ ਜਿਹੜੀ ਬਣਾਈਆਂ ਸੀਗੀਆਂ ਉਹਦੇ ਵਿੱਚ ਅਸੀਂ ਸਾਰੀ ਜਿਹੜੀ ਏਰੀਆ ਸੀਗਾ ਉਹਨੂੰ ਕਾਰਡਨ ਕੀਤਾ। ਕਾਰਡਨ ਦੇ ਵਿੱਚ ਜਿਹੜੇ ਜਿਹੜੇ ਉੱਥੇ ਕੈਮਰੇ ਸੀਗੇ ਐਗਜ਼ਿਟ ਤੇ ਐਂਟਰੀ ਰੂਟ ਅਸੀਂ ਚਾਰੇ ਚੱਕ ਕੀਤੇ ਤੇ ਸਾਰੀ ਤਪੀਸ਼ ਦਰਾਂ ਨੇ ਸਾਹਮਣੇ ਗੱਲ ਨਿਕਲ ਕੇ ਆਈ ਕਿ ਤੇ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਉਸ ਦਿਨ ਇਹਨਾਂ ਦਾ ਜਿਹੜਾ ਹੈਗਾ ਪੇਸ਼ ਕਰਕੇ ਡੋਪ ਟੈਸਟ ਅਸੀਂ ਕਰਵਾਇਆ ਜੇ ਉਹਦੇ ਵਿੱਚ ਪੋਜ਼ਿਟਿਵ ਆਊਗਾ ਤਾਂ ਉਹ ਰਿਲੇਵੈਂਟ ਸੈਕਸ਼ਨ ਅਸੀਂ ਐਡ ਕਰਾਂਗੇ ਉਸ ਉਸ ਬਾਰੇ ਜਿਹੜੇ ਹੈਗਾ ਇਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਦਾਂ ਦਾ ਕੋਈ ਨਹੀਂ ਮੰਨਿਆ ਪਰ ਫਿਰ ਵੀ ਅਸੀਂ ਇਹਨਾਂ ਦਾ ਜਿਹੜਾ ਡੋਪ ਟੈਸਟ ਹੈਗਾ ਉਹ ਕਰਵਾਇਆ ਉਹਦੇ ਵਿੱਚ ਜੋ ਰਿਜ਼ਲਟ ਦੇ ਵਿੱਚ ਜੇ ਆਉਂਦਾ ਤਾਂ ਅਸੀਂ ਇਹਨਾਂ ਦੇ ਖਿਲਾਫ ਜਿਹੜੇ ਸੈਕਸ਼ਨ 7 ਐਂਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਉਹ ਵੀ ਐਡ ਕਰਾਂਗੇ ਸਰ ਡਾਕਟਰ ਇਹਦਾ ਉਹ ਖੜੀ ਜਾ ਰਹੇ ਆ ਆ ਉਹਦੇ ਬਾਰੇ ਨਹੀਂ ਦੱਸ ਸਕਦੇ ਕਿ ਜੁਗਨਾਲ ਬੰਦਾ ਹੈ ਵਾਦ ਕਰਦੇ ਆ ਜੀ ਇਹਨਾਂ ਨੂੰ ਇਹ ਸ਼ੱਕ ਸੀਗਾ ਜਵੇਦ ਕੇ ਜਿਹੜਾ ਪਹਿਲਾਂ ਇਹਨਾਂ ਦੇ ਘਰ ਦੇ ਬਾਰ ਪਹਿਲਾਂ ਜਾਂਦਾ ਸੀਗਾ ਇਹਨਾਂ ਨੂੰ ਮਿਲਦਾ ਸੀਗਾ ਇਹਨਾਂ ਨੂੰ ਇਹ ਸ਼ੱਕ ਸੀਗਾ ਕਿ ਜਿਹੜੀ ਸੰਦੀਪ ਤੇ ਵਿਕਰਮਜੀਤ ਇਹਨਾਂ ਨੂੰ ਇਸ ਚੀਜ਼ ਦੀ ਗਲਤਫਹਮੀ ਹੋ ਗਈ ਕਿ ਇਹਨਾਂ ਨੇ ਜਵੇਦ ਨੇ ਇਹਨਾਂ ਦੀ ਮਦਰ ਬਾਰੇ ਕੋਈ ਕਮੈਂਟ ਕੀਤਾ ਕੋਈ ਗਲਤ ਗੱਲ ਕੀਤੀ ਹੈ ਸੋ ਉਸੇ ਚੀਜ਼ ਵਾਸਤੇ ਦੁਬਾਰਾ ਉਥੇ ਜਦੋਂ ਟਾਬੇ ਤੇ ਜਾਂਦੇ ਆ ਉਥੇ ਦੁਬਾਰਾ ਲੜਾਈ ਹੋ ਜਾਂਦੀ ਤੇ ਫਿਰ ਇੱਥਾਂ ਚੱਕ ਕੇ ਇਹਨਾਂ ਨੇ ਉਹ ਮਟਰ ਕਰਤਾ ਇਹ ਤਿੰਨੇ ਜਿਹੜੇ ਹੈਗੇ ਨੇ ਗ੍ਰੋਥ ਸੈਂਟਰ ਏਰੀਆ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸਹੀ ਉਹ ਤੋਂ ਪੜਿਆ ਸੀ ਉਹਨਾਂ ਦੇ ਨਾਲ ਮੁੱਕ ਜਾਈ ਗਈ ਇਹ ਇਹਨਾਂ ਦੇ ਵਿੱਚ ਪਹਿਲਾਂ ਕੋਈ ਮੁਕੱਦਮਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ